ਕਰੋ ਦਰਸ਼ਨ ਸ਼੍ਰੀ ਮਨੀਕਰਨ ਸਾਹਿਬ ਦੇ। ਕਰੋ ਜੀ ਮਨੀਕਰਨ ਸਾਹਿਬ ਦੇ ਦਰਸ਼ਨ। ਨਦੀ ਤੇ ਗੁਰਦੁਆਰਾ ਸਾਹਿਬ। ਚੈੱਕ ਕਰੋ।
ਉੱਪਰ ਵੀ ਬਰਫ਼ ਓਏ।
ਮਨੀਕਰਨ ਸਾਹਿਬ ਦਾ ਵਿਊ ਚੈੱਕ ਕਰੋ ਤੇ ਆਹ ਦੇਖੋ ਬਰਫ਼ ਵਾਲੇ ਪਹਾੜ। ਲਓ ਜੀ, ਆਹ ਦੇਖੋ ਜੀ, ਆਹ ਨਾਲ ਦੇ ਆਪਣੇ ਸਾਥੀ ਹੈ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਐਂਡ ਲਾਈਕ ਹੋਰ ਵੀਡੀਓ ਦੇਖਣ ਲਈ। ਲਓ ਜੀ, ਚੈੱਕ ਕਰੋ ਜੀ ਮਨੀਕਰਨ ਸਾਹਿਬ। ਬਾਕੀ ਤੁਹਾਨੂੰ ਅੰਦਰ ਗਰਮ ਪਾਣੀ ਵੀ ਦਿਖਾਉਂਗੇ, ਜਿੱਥੋਂ ਗਰਮ ਪਾਣੀ ਆ ਰਿਹਾ। ਲਓ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰੋ, ਸ਼੍ਰੀ ਮਨੀਕਰਨ ਸਾਹਿਬ। ਲੰਗਰ ਹਾਲ। ਕੜ੍ਹੀ ਚੌਲਾਂ ਦਾ ਲੰਗਰ ਸ਼੍ਰੀ ਮਨੀਕਰਨ ਸਾਹਿਬ। ਇੱਥੋਂ ਗਰਮ ਪਾਣੀ ਆਂਦਾ, ਦੇਖੋ ਜੀ, ਉਰੀ ਲੰਗਰ ਸਾਰਾ ਪੱਕਦਾ।